ਹਾਂਜੀ ਦੋਸਤੋ, ਆ ਪਿੱਛੇ ਸਕਰੀਨ ਦੇ ਉੱਪਰ ਤੁਸੀਂ ਜਿਸ ਨੌਜਵਾਨ ਦੀ ਤਸਵੀਰ ਦੇਖ ਰਹੇ ਹੋ, ਬੀਤੀ ਕੱਲ੍ਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹ ਤਸਵੀਰ ਘੁੰਮਦੀ ਪਈ ਹੈ। ਇਸ ਤਸਵੀਰ ਨੂੰ ਵੇਖ ਕੇ ਹੀ ਇਹ ਪਤਾ ਲੱਗਦਾ ਹੈਗਾ ਕਿ ਇਸ ਨੌਜਵਾਨ ਨੇ ਆਪਣੇ ਸਿਰ ਦੇ ਉੱਪਰ ਲਾਲ ਰੰਗ ਦੀ ਪੱਗ ਬੰਨ੍ਹੀ ਹੋਈ ਹੈ ਔਰ ਤਸਵੀਰ ਨੂੰ ਦੇਖ ਕੇ ਅੰਦਾਜ਼ਾ ਲਗਾਉਣਾ ਕੋਈ ਔਖਾ ਨਹੀਂ ਹੈਗਾ ਕਿ ਇਸ ਨੌਜਵਾਨ ਦੇ ਵਿਆਹ ਵਾਲੇ ਦਿਨ ਦੀ ਇਹ ਫੋਟੋ ਹੈ। ਇਸ ਨੌਜਵਾਨ ਦੇ ਬਾਰੇ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਫੋਟੋ ਘੁੰਮਦੀ ਪਈ ਆ, ਤੁਸੀਂ ਇਹ ਵੀ ਪੜ੍ਹਿਆ ਹੋਣਾ ਕਿ ਇਸ ਨੌਜਵਾਨ ਦਾ ਤਕਰੀਬਨ ਪੰਜ ਛੇ ਦਿਨ ਪਹਿਲਾਂ ਹੀ ਵਿਆਹ ਹੋਇਆ ਸੀਗਾ। ਤੁਸੀਂ ਇਹ ਵੀ ਪੜ੍ਹਿਆ ਹੋਣਾ ਕਿ ਇਸ ਨੌਜਵਾਨ ਦੀ ਮੌਤ ਹੋਈ ਹੈ ਔਰ ਗੋਲੀ ਲੱਗਣ ਕਰਕੇ ਹੋਈ ਹੈ। ਤੁਸੀਂ ਤੀਜੀ ਇੱਕ ਗੱਲ ਹੋਰ ਪੜ੍ਹੀ ਹੋਣੀ ਹੈ ਕਿ ਇਹ ਨੌਜਵਾਨ ਕਿਸੇ ਵਿਆਹ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਗਿਆ ਸੀਗਾ। ਇਹ ਨੌਜਵਾਨ ਫੌਜੀ ਫੌਜ ਦੇ ਵਿੱਚ ਭਰਤੀ ਸੀਗਾ ਜੀ। ਵਿਆਹ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਗਿਆ, ਉੱਥੇ ਨੌਜਵਾਨ dj ਦੇ ਉੱਪਰ ਭੰਗੜਾ ਪਾ ਰਹੇ ਸੀਗੇ, ਨਾਚ ਗਾਣੇ ਚੱਲਦੇ ਪਏ ਸੀਗੇ, ਜਸ਼ਨ ਮਨਾਏ ਜਾ ਰਹੇ ਸੀਗੇ, ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀਗੀ ਔਰ ਉਸ ਫਾਇਰਿੰਗ ਦੇ ਦੌਰਾਨ ਇਹਦੀ ਮੌਤ ਹੋਈ ਹੈ। ਤੁਸੀਂ ਇੰਨੀਆਂ ਕੁ ਗੱਲਾਂ ਤਾਂ ਜ਼ਰੂਰ ਪੜ੍ਹੀਆਂ ਹੋਣਗੀਆਂ। ਕੁਝ ਗੱਲਾਂ ਮੇਰੇ ਜ਼ਿਹਨ ਦੇ ਵਿੱਚ ਚੱਲਦੀਆਂ ਪਈਆਂ ਨੇ। ਤੁਸੀਂ ਇਹ ਪੜ੍ਹਿਆ ਕਿ ਮੌਤ ਹੋ ਗਈ ਨੌਜਵਾਨ ਦੀ, ਪਰ ਮੇਰੇ ਦਿਮਾਗ ਦੇ ਵਿੱਚ, ਮੇਰੇ ਖੋਪੜ ਦੇ ਵਿੱਚ ਇਹ ਗੱਲ ਚੱਲਦੀ ਪਈ ਹੈ ਕਿ ਇਸ ਨੌਜਵਾਨ ਦੀ ਮੌਤ ਨਹੀਂ ਹੋਈ ਹੈ, ਇਸ ਨੌਜਵਾਨ ਦਾ ਕਤਲ ਹੋਇਆ ਹੈ। ਕਤਲ ਕਿਹਨੇ ਕੀਤਾ ਹੈਗਾ, ਇਹਦਾ ਕਾਤਲ ਕਿਸ ਨੂੰ ਮੰਨਿਆ ਜਾਵੇ, ਆਪਾਂ ਉਹ ਗੱਲਬਾਤ ਕਰਾਂਗੇ। ਜਿਹੜੀ ਖਬਰ ਹੈ, ਖਬਰ ਦੇ ਮੁਤਾਬਕ ਇਹ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ malmohari, ਉਸ ਪਿੰਡ ਦੀ ਇਹ ਘਟਨਾ ਹੈਗੀ ਆ ਜੀ। ਸਤਾਈ ਅਠਾਈ ਵਰਿਆਂ ਦਾ ਇਹ ਨੌਜਵਾਨ ਹੈ, gursewak singh ਇਹਦਾ ਨਾਮ ਹੈ। ਭਾਰਤੀ ਸੈਨਾ ਦੇ ਵਿੱਚ ਇਹ ਫੌਜੀ ਸੀਗਾ, ਜਿਵੇਂ ਪਹਿਲਾਂ ਮੈਂ ਦੱਸ ਹਟਿਆ, ਔਰ ਇੱਕ ਵਿਆਹ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਗਿਆ ਸੀਗਾ। ਜੋ ਦੱਸਿਆ ਜਾ ਰਿਹਾ ਹੈਗਾ, ਬੀਤੀ ਕੱਲ੍ਹ ਕੁਛ ਇੱਦਾਂ ਦੀ ਗੱਲਬਾਤ ਵੀ ਸੁਣਨ ਨੂੰ ਮਿਲੀ ਸੀਗੀ ਕਿ ਉੱਥੇ ਭੰਗੜਾ ਪਾ ਰਹੇ ਸੀਗੇ ਸਾਰੇ ਜਣੇ, ਨਾਚ ਗਾਣੇ ਚੱਲਦੇ ਪਏ ਸੀਗੇ, ਫਾਇਰਿੰਗ ਕੀਤੀ ਜਾ ਰਹੀ ਸੀਗੀ, ਇੱਕ ਦੂਜੇ ਦੇ ਕੋਲੋਂ ਖੋਹੀ ਜਾ ਰਹੀ ਸੀਗੀ ਪਿਸਤੌਲ। ਕੋਈ ਕਹਿੰਦਾ ਮੈਂ ਫਾਇਰਿੰਗ ਕਰਨੀ ਹੈ, ਕੋਈ ਕਹਿੰਦਾ ਮੈਂ ਫਾਇਰਿੰਗ ਕਰਨੀ ਹੈ। ਇਸ ਕਾਸੇ ਸਾਰੇ ਕਾਸੇ ਦੇ ਦੌਰਾਨ ਉਹ ਟ੍ਰਿਗਰ ਕਿਤੇ ਦੱਬਿਆ ਗਿਆ ਤੇ ਇਸ ਨੌਜਵਾਨ ਦੇ ਗੋਲੀ ਲੱਗ ਗਈ। ਕੱਲ੍ਹ ਤੱਕ ਇਹ ਵੀ ਗੱਲ ਸੀਗੀ, ਪਰ ਖਬਰਾਂ ਦੇ ਮੁਤਾਬਕ ਜੋ ਗੱਲ ਸਾਹਮਣੇ ਆਈ ਹੈਗੀ ਆ ਉਹਦੇ ਵਿੱਚ ਇਹ ਹੈ, ਜੋ ਪੁਲਿਸ ਨੇ ਵੀ ਦੱਸਿਆ ਹੈਗਾ, ਪੁਲਿਸ ਨੇ ਮਾਮਲਾ ਦਰਜ ਕੀਤਾ ਹੈਗਾ, ਜਿਹੜਾ ਮੁੱਖ ਪੁਲਿਸ ਨੇ ਦੋਸ਼ੀ ਬਣਾਇਆ ਹੈਗਾ ਉਹਦੇ ਸਮੇਤ ਤਿੰਨ ਜਣੇ ਅਰੈਸਟ ਕੀਤੇ ਗਏ ਹੈਗੇ ਆ। ਪੁਲਿਸ ਦਾ ਕਹਿਣਾ ਹੈਗਾ ਕਿ ਜਾਂਚ ਚੱਲਦੀ ਪਈ ਆ, ਢੁਕਵੀਂ ਤੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਊਗੀ, ਬਖਸ਼ਿਆ ਕਿਸੇ ਨੂੰ ਨਹੀਂ ਜਾਊਗਾ। ਔਰ ਜੋ ਪੁਲਿਸ ਦੇ ਮੁਤਾਬਕ ਹੈਗਾ ਉਹ ਇਹ ਹੈ ਕਿ gursewak singh ਨਾਂ ਦਾ ਇਹ ਫੌਜੀ, ਜਿਹੜਾ ਕਿ ਹੁਣ ਸੀ ਹੋ ਗਿਆ, ਹੁਣ ਸੰਸਾਰ ਦੇ ਉੱਪਰ ਉਹ ਨਹੀਂ ਰਿਹਾ, ਕਿੰਨੇ ਜ਼ਿਆਦਾ ਲਾਡਾਂ ਚਾਵਾਂ ਦੇ ਨਾਲ ਮਾਂ ਪਿਓ ਨੇ ਪਾਲਿਆ ਹੋਊਗਾ ਆਪਣੇ ਪੁੱਤ ਨੂੰ, ਉਹਨੂੰ ਵੱਡਾ ਕੀਤਾ ਔਰ ਉਸ ਤੋਂ ਬਾਅਦ ਉਹਨੂੰ ਫੌਜ ਦੇ ਵਿੱਚ ਭਰਤੀ ਕਰਵਾਇਆ ਔਰ ਪੰਜ ਛੇ ਦਿਨ ਪਹਿਲਾਂ ਹੀ ਉਹਦਾ ਵਿਆਹ ਕੀਤਾ ਵੀ ਘਰ ਦੇ ਵਿੱਚ ਰੌਣਕਾਂ ਆਉਣਗੀਆਂ, ਨੂੰਹ ਘਰ ਦੇ ਵਿੱਚ ਆਈ, ਘਰ ਦੇ ਵਿੱਚ ਪੋਤਰਾ ਜਾਂ ਪੋਤਰੀ ਖੇਡਣਗੇ। ਸੋ ਕਿੰਨੇ ਚਾਅ ਅਤੇ ਕਿੰਨੀਆਂ ਸੱਧਰਾਂ ਸੀਗੀਆਂ ਉਹਨਾਂ ਦੀਆਂ, ਜਿਹੜੀਆਂ ਕਿ ਜਾਂਦੀਆਂ ਲੱਗੀਆਂ ਉਸ ਕਾਤਲ ਦੀ ਬਦੌਲਤ। ਕਾਤਲ ਕੌਣ ਹੈ? ਕਾਤਲ ਦਾ ਜ਼ਿਕਰ ਇੱਥੇ ਕਿਸੇ ਨੇ ਵੀ ਨਹੀਂ ਕੀਤਾ ਹੈਗਾ। ਉਹ ਮੈਂ ਤੁਹਾਡੇ ਨਾਲ ਕਰੂੰਗਾ ਸਾਂਝਾ ਵੀ ਕਾਤਲ ਕੌਣ ਹੈ, ਜੋ ਮੈਨੂੰ ਲੱਗਦਾ ਹੈਗਾ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕੀ ਜਿਹਨੂੰ ਮੈਂ ਕਾਤਲ ਦੱਸਣਾ ਹੈਗਾ, ਤੁਸੀਂ ਵੀ ਉਸ ਨੂੰ ਕਾਤਲ ਮੰਨਦੇ ਹੋ ਜਾਂ ਨਹੀਂ। ਇਮਾਨਦਾਰੀ ਦੇ ਨਾਲ ਤੁਸੀਂ ਸੱਭਿਅਕ ਭਾਸ਼ਾ ਦੇ ਵਿੱਚ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ।
ਖੈਰ, ਪੁਲਿਸ ਦੇ ਮੁਤਾਬਕ ਹੁਣ ਗੱਲ ਇਹ ਸਾਹਮਣੇ ਆਈ ਹੈ ਕਿ ਇਹ gursewak singh ਫੌਜੀ, ਇਹ ਜਿਹੜੇ ਉੱਥੇ ਇਸ ਤਰੀਕੇ ਦੇ ਨਾਲ ਨਾਚ ਗਾਣੇ ਦੇ ਦੌਰਾਨ dj ਲੱਗਾ ਸੀਗਾ ਔਰ ਉੱਥੇ ਫਾਇਰਿੰਗ ਕਰਦੇ ਪਏ ਸੀਗੇ, ਉਹਨਾਂ ਨੂੰ ਰੋਕਦਾ ਪਿਆ ਸੀਗਾ ਕਿ ਤੁਸੀਂ ਇਹ ਫਾਇਰਿੰਗ ਵਗੈਰਾ ਨਾ ਕਰੋ। ਪੁਲਿਸ ਦੇ ਮੁਤਾਬਕ ਇਹ ਰੋਕਣ ਡਿਆ ਸੀਗਾ ਔਰ ਇਸ ਦੌਰਾਨ ਉਹ ਗੋਲੀ ਜਿਹੜੀ ਸੀਗੀ ਇਸ ਨੌਜਵਾਨ ਦੇ ਲੱਗ ਗਈ। ਜੋ ਵੀ ਹੈਗਾ ਆ, ਮੇਰੇ ਹਿਸਾਬ ਦੇ ਨਾਲ ਇਸ ਨੌਜਵਾਨ ਦਾ ਕਾਤਲ ਹੈ ਉਹ ਸੱਭਿਆਚਾਰ, ਉਹ culture ਜਿਹੜਾ ਅਸੀਂ ਅਡੋਪਟ ਕਰ ਲਿਆ ਹੈ। punjab ਦੇ ਲੋਕਾਂ ਨੂੰ ਮੈਂ ਖਾਸ ਕਰਕੇ ਇੱਥੇ ਰੋਜ਼ਾਨਾ ਹੀ ਅਕਸਰ ਹੀ ਪਿੱਟਦਾ ਹੁੰਦਾ ਕਿ ਅਸੀਂ ਦੇਖੋ ਆਪਣਾ ਸੱਭਿਆਚਾਰ ਜਿਹਨੂੰ ਆਪਾਂ ਆਪਣੇ ਹੱਥੀਂ ਵਿਗਾੜਿਆ ਹੈ। ਮਾਫ ਕਰਨਾ, ਬਹੁਤ ਸਾਰੇ ਸੱਜਣ ਇਤਰਾਜ਼ ਵੀ ਕਰਦੇ ਹੈਗੇ ਆ। ਕਈ ਸੱਜਣ ਮੈਨੂੰ ਇਹ ਵੀ ਗੱਲ ਕਹਿਣ ਲੱਗ ਪੈਂਦੇ ਆ ਕਿ ਨਹੀਂ, ਜਿਹੜੀ ਵੀ ਕੋਈ ਘਟਨਾ punjab ਦੇ ਵਿੱਚ ਜਾਂ ਸਿੱਖ ਧਰਮ ਦੇ ਨਾਲ ਕੋਈ ਮਾੜੀ ਵਾਪਰਦੀ ਹੈ, ਉਹਦਾ ਸਾਰੇ ਦਾ ਸਾਰਾ ਦੋਸ਼ ਸਰਕਾਰਾਂ ਦੇ ਸਿਰ ਦੇ ਉੱਪਰ ਮੜ੍ਹਿਆ ਕਰੋ, ਉਹਨਾਂ ਸਾਰੀਆਂ ਘਟਨਾਵਾਂ ਦਾ ਦੋਸ਼ ਏਜੰਸੀਆਂ ਦੇ ਸਿਰ ਦੇ ਉੱਪਰ ਮੜ੍ਹ ਦਿਆ ਕਰੋ। ਪਰ ਮੈਂ ਕਹਿੰਦਾ ਕਿ ਨਹੀਂ, ਆਪਾਂ ਐਦਾਂ ਕਰੀਏ ਤਾਂ ਕਰੀਏ ਕਿਉਂ? ਸਾਨੂੰ ਗੁਰੂ ਸਾਹਿਬ ਜੀ ਨੇ ਜਿਹੜੇ ਪੂਰਨੇ ਪਾ ਕੇ ਦੱਸੇ ਹੋਏ, ਸਮਝਾਇਆ ਹੋਇਆ ਸਾਨੂੰ ਜੋ ਕੁਝ ਵੀ ਜ਼ਿੰਦਗੀ ਨੂੰ ਜਿਉਣ ਦਾ ਰਾਹ, ਜਦੋਂ ਆਪਾਂ ਉਸ ਰਾਹ ਨੂੰ ਅਪਣਾ ਲੈਂਦੇ ਹੈਗੇ ਆ ਤਾਂ ਸਾਨੂੰ ਗੁਰੂ ਸਾਹਿਬ ਜੀ ਇਹ ਗੱਲ ਕਹਿੰਦੇ ਆ ਕਿ ਦੱਦਾ ਦੋਸ਼ ਨਾ ਦੇਊ ਕਿਸੇ ਹੀ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਠੀਕ ਹੈ, ਆਪਾਂ ਇਹ ਗੱਲ ਮੰਨਦੇ ਹਾਂ ਕਿ ਹਕੂਮਤਾਂ ਦਾ ਆਸੇ-ਪਾਸੇ ਜੋ ਵਾਤਾਵਰਨ ਜੋ ਸਿਰਜ ਹੋਇਆ ਹੈਗਾ, ਜੋ ਮਾੜਾ ਵਾਤਾਵਰਨ ਵੀ ਸਿਰਜ ਹੋਇਆ ਹੈਗਾ, ਉਹਨੂੰ ਠੱਲ ਪਾਉਣ ਦੇ ਵਾਸਤੇ ਹਕੂਮਤਾਂ ਨੇ ਚਾਰਾਜੋਈ ਨਹੀਂ ਕੀਤੀ, ਯਤਨ ਉਪਰਾਲੇ ਨਹੀਂ ਕੀਤੇ। ਆਪਾਂ ਮੰਨਦੇ ਹਾਂ ਕਿ ਉਹਨਾਂ ਨੇ ਤੁਹਾਡੇ ਆਸੇ-ਪਾਸੇ ਇੱਦਾਂ ਦਾ ਵਾਤਾਵਰਨ ਸਿਰਜ ਦਿੱਤਾ ਉਹਨਾਂ ਨੇ ਭਈ ਤੁਸੀਂ ਉਸ ਜਾਲ ਦੇ ਵਿੱਚ ਫਸ ਜਾਓ। ਔਰ punjab ਦੀ ਧਰਤੀ ਦੇ ਜੰਮੇ, ਜਿਨ੍ਹਾਂ ਬਾਰੇ ਆਪਾਂ ਇਹ ਗੱਲ ਕਰਦੇ ਹੁੰਦੇ ਹਾਂ ਠੋਕ ਵਜਾ ਕੇ, ਛਾਤੀ ਦੇ ਉੱਪਰ ਹੱਥ ਮਾਰ ਕੇ ਕਿ punjab ਦੇ ਲੋਕ ਇੱਥੋਂ ਦੇ ਜੰਮਪਲ ਉਹ ਹੁੰਦੇ ਆ ਜਿਹੜੇ ਕਿਸੇ ਦੇ ਨੈਰੇਟਿਵ ਦੇ ਵਿੱਚ ਨਹੀਂ ਫਸਦੇ ਹੁੰਦੇ, ਜਿਹੜੇ ਕਿਸੇ ਦੇ ਵਿਛਾਏ ਹੋਏ ਜਾਲ ਦੇ ਵਿੱਚ ਨਹੀਂ ਫਸਦੇ। ਉਹ ਲੋਕ punjab ਦੀ ਮਿੱਟੀ ਦੇ ਜੰਮਪਲ, ਜਿਨ੍ਹਾਂ ਬਾਰੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ punjab ਵਸਦਾ ਗੁਰਾਂ ਦੇ ਨਾਂ ਤੇ, ਗੁਰਾਂ ਦੇ ਨਾਂ ਦੇ ਉੱਤੇ ਵਸਣ ਵਾਲਾ punjab ਤੇ punjab ਦੇ ਵਾਸ਼ਿੰਦੇ ਉਹ ਕਿਸੇ ਦੇ ਵਿਛਾਏ ਹੋਏ ਜਾਲ ਦੇ ਵਿੱਚ ਕਿਉਂ ਫਸਦੇ ਨੇ? ਦੱਸੋ, ਸਾਰਾ ਕਸੂਰ ਉਹਨਾਂ ਦੇ ਸਿਰ ਦੇ ਉੱਪਰ ਮੜ੍ਹ ਦਈਏ। ਹੁਣ ਇਸ ਨੌਜਵਾਨ ਦੀ ਮੌਤ ਦਾ ਜਿਹੜਾ ਦੋਸ਼ ਵਾ, ਦੱਸੋ ਜੀ ਮੈਨੂੰ ਕਿਹਦੇ ਸਿਰ ਦੇ ਉੱਪਰ ਮੜ੍ਹੀਏ? ਪਰ ਮੈਨੂੰ ਲੱਗਦਾ ਹੈਗਾ ਇਹਦਾ ਕਾਤਲ ਨੌਜਵਾਨ ਦਾ ਪਤਾ ਕੌਣ ਹੈ? ਉਹ culture ਜਿਹੜਾ ਸਾਡਾ ਨਹੀਂ ਸੀ, ਜਿਹੜਾ ਸਾਡਾ ਨਹੀਂ ਹੈ, ਨਾ ਕੱਲ੍ਹ ਸੀ, ਨਾ ਅੱਜ ਹੈ, ਨਾ ਕੱਲ੍ਹ ਨੂੰ ਹੋਏਗਾ। ਬਾਣੀ ਪੜ੍ਹਦੇ ਆ ਨਾ ਜੀ, punjab ਵਸਦਾ ਗੁਰਾਂ ਦੇ ਨਾਂ ਤੇ, ਇੱਦਾਂ ਹੀ ਕਹਿੰਦੇ ਆ ਨਾ ਜੀ। ਗੁਰੂ ਆਸ਼ੇ ਦੇ ਮੁਤਾਬਕ ਜਦੋਂ ਆਨੰਦ ਕਾਰਜ ਹੁੰਦੇ ਆ, ਹੁਣ ਆਹ ਵਿਆਹ ਸਮਾਗਮ ਦੇ ਦੌਰਾਨ ਸਾਰਾ ਕੁਝ ਵਾਪਰਿਆ, ਗੁਰੂ ਆਸ਼ੇ ਦੇ ਮੁਤਾਬਕ ਆਨੰਦ ਕਾਰਜ ਕਿੱਦਾਂ ਹੁੰਦੇ ਆ ਭਲਾ?
ਆਪਣੇ ਆਪ ਨੂੰ ਸਵਾਲ ਕਰ ਲਈਏ। ਸਿੱਖ ਰਹਿਤ ਮਰਿਆਦਾ ਨੂੰ ਪੜ੍ਹ ਕੇ ਵੇਖ ਲਓ। ਸਿੱਖ ਰਹਿਤ ਮਰਿਆਦਾ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਹੋਇਆ ਹੈ ਆਨੰਦ ਸੰਸਕਾਰ ਦੀ ਮਰਿਆਦਾ ਕੀ ਹੈ। ਜਦੋਂ ਤੁਸੀਂ ਉਹਨੂੰ ਪੜ੍ਹੋਗੇ, ਉਹਦੇ ਵਿੱਚ dj, ਉਹਦੇ ਵਿੱਚ ਜਾਗੋ, ਉਹਦੇ ਵਿੱਚ ਸ਼ਰਾਬਾਂ ਦੇ ਦੌਰ, ਉਹਦੇ ਵਿੱਚ ਆ ਫਾਇਰਿੰਗਾਂ ਕਰਨੀਆਂ ਇੱਦਾਂ ਸ਼ਰਾਬਾਂ ਪੀ ਪੀ ਕੇ ਤੇ ਡੀਜਿਆਂ ਦੇ ਉੱਪਰ ਨੱਚਦਿਆਂ ਹੋਇਆਂ ਅਸ਼ਲੀਲ ਗਾਣਿਆਂ ਦੀਆਂ ਤਰਜ਼ਾਂ ਦੇ ਉੱਪਰ, ਉੱਥੇ ਤਾਂ ਕਿਤੇ ਜ਼ਿਕਰ ਹੀ ਨਹੀਂ ਹੈਗਾ। ਤੁਸੀਂ ਦੱਸੋ ਜੀ ਭਲਾ, ਜਦੋਂ ਜ਼ਿਕਰ ਹੀ ਕੋਈ ਨਹੀਂ ਹੈਗਾ, ਅਸੀਂ ਆਪਣੀਆਂ ਰੋਹ ਰੀਤਾਂ ਦੇ ਮੁਤਾਬਕ ਆਪਣੇ ਕਾਰਜ ਕੀਤੇ ਹੀ ਨਹੀਂ ਹੈਗੇ, ਤਾਂ ਫਿਰ ਦੋਸ਼ ਕਿਸੇ ਹੋਰ ਦੇ ਸਿਰ ਦੇ ਉੱਪਰ ਕਿਉਂ ਮੜ੍ਹ ਦਈਏ ਭਲਾ ਜੀ? ਜਿਹੜੀਆਂ ਸ਼ਰਾਬਾਂ, ਜਿਹੜਾ dj ਲੱਗਾ, ਉਹ ਸਰਕਾਰ ਛੱਡ ਕੇ ਗਈ ਭਲਾ? ਉਹ ਅਸੀਂ ਆਪ ਲੈ ਕੇ ਆਏ ਹਾਂ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ, ਵੱਡੇ ਵੱਡੇ ਪੈਲਸ ਬੁੱਕ ਕਰਵਾਏ। ਲੋਕ ਜਿਹੜੇ ਉਹ ਗੰਦਮੰਦ ਨਹੀਂ ਵੀ ਸੁਣਨਾ ਚਾਹੁੰਦੇ, ਹਾਲਾਂਕਿ ਟਾਵੇਂ ਵਿਰਲੇ ਲੋਕ ਆ ਉਹ, ਪਰ ਅਸੀਂ ਉਹਨਾਂ ਦੇ ਕੰਨਾਂ ਦੇ ਵਿੱਚ ਵੀ ਧੱਕੇ ਦੇ ਨਾਲ ਪਾਉਂਦੇ ਹਾਂ ਕਿ ਤੁਹਾਨੂੰ ਵੀ ਆਹ ਧੱਕੇ ਦੇ ਨਾਲ ਅਸ਼ਲੀਲ ਗੀਤ ਸੁਣਨੇ ਹੀ ਪੈਣਗੇ। ਵੇਖੋ ਅੱਧੀ ਅੱਧੀ ਰਾਤ ਤੱਕ ਵੱਜਦੇ dj ਕਿ ਨਾ ਵੱਜਦੇ? ਸੋਚ ਕੇ ਵੇਖੋ, ਅਸੀਂ ਉਸ ਰੱਬ ਨੂੰ ਕਿਹੜਾ ਮੂੰਹ ਵਿਖਾਵਾਂਗੇ? ਸਾਡੀ ਬਦੌਲਤ ਕਿੰਨੇ ਲੋਕਾਂ ਦੇ ਅਸੀਂ ਕੰਨਾਂ ਦੇ ਵਿੱਚ ਧੱਕੇ ਦੇ ਨਾਲ, ਅਸੀਂ ਕਹਿੰਦੇ ਨਾ ਜੀ ਪਹਿਲੇ ਆਉਂਦੇ ਸੀਗੇ ਜੀ ਇੱਥੇ ਹਮਲਾਵਰ ਹੋ ਹੋ ਕੇ, ਅਸੀਂ ਕਹਿੰਦੇ ਹਾਂ ਨਾ ਜੀ ਕੰਜਰੀਆਂ ਦੇ ਨਾਚ ਨਚਾਉਂਦੇ ਸੀਗੇ ਉਹ, ਕਹਿੰਦੇ ਨਾ ਜੀ ਆਪਾਂ ਇੰਨੇ ਆਪਾਂ ਉਹਨੂੰ ਉਹਨਾਂ ਗੁਰਸਿੱਖਾਂ ਦੇ ਸਿਰਾਂ ਦੇ ਉੱਪਰ ਮਾਣ ਵੀ ਕਰਦੇ ਹਾਂ ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਪੀ ਕੇ ਉਹ ਜੋ ਇੱਥੇ ਖੇਹ ਖਿਲਾਰਦੇ ਸੀਗੇ ਉਹਨਾਂ ਨੂੰ ਨੱਥ ਪਾਈ, ਉਹਨਾਂ ਦੇ ਬੁਥਾੜ ਭੰਨੇ। ਕਰਦੇ ਆ ਨਾ ਜੀ ਆਪਾਂ ਉਹਨਾਂ ਦੇ ਉੱਪਰ ਪ੍ਰਾਊਡ ਫੀਲ। ਹੁਣ ਜਿਨ੍ਹਾਂ ਦੇ ਉੱਪਰ ਆਪਾਂ ਪ੍ਰਾਊਡ ਫੀਲ ਕਰਦੇ ਹਾਂ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲੇ ਹੀ ਕੋਈ ਨਾ। ਉਹਨਾਂ ਨੇ ਇਸੇ ਕਰਕੇ ਸ਼ਹਾਦਤਾਂ ਦਿੱਤੀਆਂ ਨਾ ਵੀ ਸਾਡੀ ਆਪਣੀ ਹੋਂਦ ਇੱਥੇ ਬਰਕਰਾਰ ਰਵੇ, ਸਾਡਾ ਆਪਦਾ ਸ਼ਾਨਾ ਮੱਤਾ ਸੱਭਿਆਚਾਰ ਇੱਥੇ ਕਾਇਮ ਰਵੇ। ਇਸੇ ਕਰਕੇ ਸਾਰਾ ਕੁਝ ਵਾਪਰਿਆ ਨਾ ਜੀ ਉਹ, ਇਸੇ ਕਰਕੇ ਸ਼ਹਾਦਤਾਂ, ਇਸੇ ਕਰਕੇ ਹੀ ਇੱਥੇ ਅੱਡ ਅੱਡ ਜੇਲ੍ਹਾਂ 'ਚ ਬੰਦੀ ਸਿੰਘ ਅੱਜ ਵੀ ਬੰਦ ਬੈਠੇ ਆ। ਪਰ ਸਾਨੂੰ ਇਸ ਗੱਲ ਦੀ ਫਿਕਰ ਹੀ ਕੋਈ ਨਹੀਂ ਹੈਗੀ। ਅਸੀਂ ਆਪਦਾ culture ਛੱਡਿਆ, ਅਸੀਂ ਕਿਸੇ ਹੋਰ ਦਾ culture ਅਪਣਾਇਆ, ਉਹਨੂੰ ਆਪਣੇ ਵਿਹੜਿਆਂ ਦੇ ਵਿੱਚ ਆਪਾਂ ਥਾਂ ਦਿੱਤੀ। ਜੇ ਨਾ ਦਿੱਤੀ ਹੁੰਦੀ, ਗੁਰੂ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੁੰਦਾ, ਗੱਲ ਖਤਮ ਹੋ ਗਈ ਹੈ, ਉੱਥੇ ਦੀਵਾਨ ਲੱਗਦੇ, ਉੱਥੇ ਆ ਸਾਰਾ ਕੁਝ ਨਾ ਹੁੰਦਾ, ਆਪੇ ਹੀ ਇਹ ਨੌਜਵਾਨ ਆਪਣੇ ਘਰ ਦੇ ਵਿੱਚ ਅੱਜ ਮਹਿਫੂਜ਼ ਹੁੰਦਾ, ਅੱਜ ਉਹਦੇ ਮਾਂ-ਬਾਪ। ਹੁਣ ਗੱਲ ਇੱਥੇ ਇਹ ਹੈਗੀ ਆ, ਹੁਣ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰ ਵੀ ਜਾਂਦੀ ਆ ਨਾ, ਸਾਨੂੰ ਅਕਲ ਆ ਗਈ ਆ, ਇਸ culture ਨੇ ਸਾਡਾ ਪੁੱਤ ਖਾ ਲਿਆ। ਹੋ ਸਕਦਾ ਆ ਜਾਵੇ ਜਿਹਨੂੰ ਮੈਂ ਕਹਿੰਦਾ ਵੀ ਪਰਿਵਾਰ ਦੇਖੋ ਇੱਕ ਦੁੱਖਾਂ ਦਾ ਪਹਾੜ ਘਰ ਦੇ ਵਿੱਚ ਕਿੰਨਾ ਜ਼ਿਆਦਾ ਟੁੱਟਿਆ ਹੋਊਗਾ, ਪਰ ਮੈਂ ਕਹਿੰਦਾ ਕਿ ਸਾਨੂੰ ਸਮਝ ਕਰਨੀ ਚਾਹੀਦੀ ਹੈ। ਕੋਈ ਨਾ ਕੋਈ ਬਿਧ ਬਣਦੀ ਹੈ, ਕੋਈ ਸੁੱਖ ਭਰੀ ਬਿਧ ਬਣਦੀ ਹੈ, ਕੋਈ ਦੁੱਖ ਦੇ ਨਾਲ ਭਰੀ ਹੋਈ ਕੋਈ ਬਿਧ ਬਣਦੀ ਹੈ। ਜਦੋਂ ਵੀ ਕੋਈ ਬਿਧ ਬਣਦੀ ਹੈ, ਸਾਨੂੰ ਉਸ ਵੇਲੇ ਇਸ ਗੱਲ ਦੀ ਸਮਝ ਲੈਣੀ ਚਾਹੀਦੀ ਹੈ, ਹੋਰ ਲੋਕਾਂ ਨੂੰ ਵੀ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਹੈ ਵੀ ਆਹ ਜਿਹੜਾ ਸੀਗਾ ਇਹ ਸਾਰੇ ਕਾਸੇ ਦੇ ਕਰਕੇ ਆਹ ਸਾਰਾ ਕੁਝ ਵਾਪਰਿਆ। ਪਰ ਸਾਨੂੰ ਲੱਗਦਾ ਕਿ ਨਹੀਂ ਨਹੀਂ ਉਹ ਸਾਰਾ ਕੁਝ ਤਾਂ ਐਂ ਹੀ ਚੱਲੂਗਾ ਹੀ ਚੱਲੂਗਾ ਚੱਲੂਗਾ, ਅਗਲੀ ਵਾਰੀ ਵੀ ਚੱਲੂਗਾ, ਅਗਲੀ ਵਿਆਹ 'ਚ ਵੀ ਚੱਲੂਗਾ, ਅਸੀਂ ਉਹ ਚਲਾਉਣਾ ਹੀ ਚਲਾਉਣਾ ਆ। ਹਾਂ, ਆਪਾਂ ਇਹ ਸੋਚਣ ਲੱਗ ਪੈਂਦੇ ਹਾਂ ਭਈ ਜੀ ਆਪਾਂ ਅਗਲੇ ਅੱਗੇ ਤੋਂ ਨਾ ਆਪਾਂ ਥੋੜ੍ਹਾ ਜਿਹਾ ਖਿਆਲ ਰੱਖਾਂਗੇ, ਸਾਵਧਾਨੀ ਵਰਤਾਂਗੇ।
ਤਾਂ ਜੋ ਇੰਜ ਨਾ ਹੋਵੇ। ਜੇ ਆਪਾਂ ਲੈਣੀ ਵੀ ਹੋਈ ਨਾ ਵੱਧ ਤੋਂ ਵੱਧ ਸਮਝ ਆਪਾਂ ਆਹੀ ਲੈਣੀ ਹੈ, ਜੇ ਵੱਧ ਤੋਂ ਵੱਧ ਲਈ ਵੀ ਤਾਂ। ਅੱਵਲ ਤੇ ਕਈਆਂ ਨੇ ਇਹ ਵੀ ਨਹੀਂ ਲੈਣੀ ਹੈਗੀ, ਨਾ ਲੈ ਲੈ ਹੋ ਗਈ, ਆਈ ਸੀ ਉਹਦੀ ਇੱਦਾਂ ਆ ਗਈ ਸੀਗੀ, ਉਹਨਾਂ ਨੂੰ ਪੁੱਛਿਆ ਜਾਣੀ ਉਹਨਾਂ ਦੇ ਮਾਂ-ਬਾਪ ਨੂੰ। ਹੁਣ ਜੇ ਸੱਚੀ ਉਹ ਨੌਜਵਾਨ ਰੋਕਦਾ ਸੀਗਾ ਕਿ ਨਾ ਭਾਈ ਇਹ ਕੰਮ ਨਾ ਕਰੋ, ਹੁਣ ਲੋਕਾਂ ਨੂੰ ਚੰਗਾ ਹੀ ਨਹੀਂ ਲੱਗਦਾ ਹੈਗਾ। ਜਿਹੜਾ ਕੋਈ ਪੁੱਠੇ ਕੰਮਾਂ ਤੋਂ ਰੋਕਦਾ ਪਸੰਦ ਆਉਂਦਾ, ਸਮਾਜ ਦੇ ਹਾਲਾਤ ਐਵੇਂ ਦੇ ਬਣ ਚੁੱਕੇ ਹੈਗੇ ਆ। ਤੁਸੀਂ ਆਸੇ-ਪਾਸੇ ਨਿਗਾਹ ਮਾਰ ਕੇ ਵੇਖ ਲਓ, ਜਿਹੜਾ ਬੰਦਾ ਮਾੜੇ ਕੰਮਾਂ ਤੋਂ ਤੁਹਾਨੂੰ ਰੋਕਦਾ, ਚੱਜ ਦੀ ਗੱਲ ਕਰਦਾ, ਸਿਆਣੀ ਗੱਲ ਕਰਦਾ, ਲੋਕਾਂ ਨੂੰ ਉਹ ਲੱਗਦਾ ਬੁਰਾ। ਲੋਕ ਕਹਿੰਦੇ ਵੀ ਇਹਦੀ ਜਿਹੜੀ ਗੋਲੀ ਕੱਲ੍ਹ ਨੂੰ ਵੱਜਣੀ ਹੈ ਤੇ ਗੋਲੀ ਅੱਜ ਹੀ ਵੱਜੇ, ਹੁਣੇ ਹੀ ਵੱਜੇ, ਐਦਾਂ ਸੋਚਦੇ ਆ ਲੋਕ। ਸਾਡਾ ਕਿੱਥੇ ਭਲਾ ਹੋਊਗਾ? ਅਸੀਂ ਗੁਰੂ ਤੋਂ ਆਪ ਦੂਰ ਹੋਏ, ਸਾਨੂੰ ਕਿਸੇ ਨੇ ਕੀਤਾ ਦੂਰ? ਜਾਂ ਆਪਾਂ ਇੰਨੇ ਕਮਜ਼ੋਰ ਆ ਜਿਨ੍ਹਾਂ ਨੂੰ ਮੇਰੀ ਗੱਲ ਦੇ ਉੱਪਰ ਇਤਰਾਜ਼ ਹੋਊਗਾ ਨਾ, ਲੈ ਇਹ ਸਰਕਾਰਾਂ ਨੂੰ ਮੁਕਤ ਕਰੀ ਜਾਣ। ਮੈਂ ਸਰਕਾਰਾਂ ਨੂੰ ਮੁਕਤ, ਮੈਂ ਕਿਸੇ ਨੂੰ ਮੁਕਤ ਨਹੀਂ ਕਰਦਾ ਹੈਗਾ। ਉਹਨਾਂ ਨੇ ਵੇਖੋ ਤੁਹਾਡੇ ਆਸੇ-ਪਾਸੇ ਜਾਲ ਵਿਛਾਇਆ, ਜੇ ਵਿਛਾਇਆ ਤਾਂ ਤੁਸੀਂ ਉਹਦੇ ਵਿੱਚ ਫਸ ਕਿਉਂ ਗਏ? ਮੈਂ ਕਿਉਂ ਫਸਾਂ ਜੀ? ਅਸੀਂ ਇੰਨੇ ਜ਼ਿਆਦਾ ਕਮਜ਼ੋਰ ਆ, ਤੁਸੀਂ ਇੰਨੇ ਜ਼ਿਆਦਾ ਕਮਜ਼ੋਰ ਹੋ ਵੀ ਉਹਨਾਂ ਨੇ ਜਾਲ ਸੁੱਟਿਆ, ਤੁਸੀਂ ਉੱਥੇ ਫਸ ਗਏ। ਗੁਰੂ ਨੇ ਇੰਨਾ ਕਮਜ਼ੋਰ ਸਿੱਖ ਤਾਂ ਨਹੀਂ ਬਣਾਇਆ ਹੈਗਾ। ਪੰਜਾਬ ਦੀ ਮਿੱਟੀ ਦੇ ਜੰਮਪਲ ਤੁਸੀਂ, ਜੇ ਤੁਸੀਂ ਇੰਨੇ ਕਮਜ਼ੋਰ ਬਣ ਗਏ ਫਿਰ ਦੱਸੋ ਜੀ ਕਸੂਰ ਕਿਹਦਾ ਭਲਾ? ਅਸੀਂ ਕਹਿੰਦੇ ਕਿ ਇੱਥੇ ਵਧੀਆ ਰਾਜ ਪ੍ਰਬੰਧ ਸਥਾਪਿਤ ਹੋਣ, ਖਾਲਸੇ ਕੇ ਬੋਲਬਾਲੇ, ਖਾਲਸੇ ਕੇ ਰਾਜ ਹੋਣ, ਕਹਿੰਦੇ ਨਾ ਇੱਦਾਂ। ਔਰ ਮੈਂ ਉਹਨਾਂ ਵਿੱਚੋਂ ਕਈ ਲੋਕਾਂ ਨੂੰ ਇੱਦਾਂ ਦਿਆਂ ਨੂੰ ਜਾਣਦਾ ਹੈਗਾ, ਚਾਹੁੰਦੇ ਹੈਗੇ ਆ ਵੀ ਖਾਲਸੇ ਕੇ ਬੋਲਬਾਲੇ ਤੇ ਖਾਲਸੇ ਕੇ ਰਾਜ ਹੋਣ, ਪਰ ਕੰਮ ਤੇ ਇੱਛਾਵਾਂ ਪਤਾ ਕਿੱਦਾਂ ਦੀਆਂ ਆ? ਜਿੱਦਾਂ ਦੇ ਰਾਜ ਭਾਗ ਜਿਨ੍ਹਾਂ ਦੇ ਹੈਗੇ ਆ ਨਾ, ਅਸੀਂ ਕਹਿੰਦੇ ਜੀ ਉਹਨਾਂ ਨੇ ਨਸ਼ਾ ਖਿਲਾਰਿਆ, ਨਸ਼ਾ ਤਾਂ ਅਸੀਂ ਆਪ ਵਰਤਾਉਂਦੇ ਆ। ਔਰ ਅਸੀਂ ਕਹਿੰਦੇ ਕਿ ਉਹਨਾਂ ਨੇ ਅਸ਼ਲੀਲਪੁਣਾ ਖਿਲਾਰਤਾ, ਅਸੀਂ ਆਪ ਖਿਲਾਰਦੇ ਹਾਂ। ਸਾਡੇ ਅੰਦਰ ਪਿਆ ਹੀ ਆਹ ਕੁਝ ਹੋਇਆ, ਅਸੀਂ ਚਾਹੁੰਦੇ ਹੀ ਆਹ ਕੁਝ ਹੈਗੇ ਆ, ਚਾਹੁੰਦੇ ਤਾਂ ਹੀ ਆਪਾਂ ਸਾਰਾ ਆਪਣੇ ਆਸੇ-ਪਾਸੇ ਵਾਤਾਵਰਣ ਇੱਦਾਂ ਦਾ ਸਿਰਜਦੇ ਹਾਂ ਨਾ, ਖੁਸ਼ੀਆਂ ਦੇ ਮੌਕਿਆਂ ਦੇ ਉੱਪਰ ਤਾਂ ਹੀ ਡਾਂਸਰਾ ਲਿਆ ਲਾ ਕੇ ਨਚਾਉਂਦੇ ਹਾਂ। ਹੁਣ ਫੈਸਲਾ ਕਰਕੇ ਵੇਖੋ, ਸ਼ਰਾਬਾਂ ਦੇ ਤੌਰ ਦੌਰ ਅਸੀਂ ਅਸੀਂ ਕਹਿੰਦੇ ਕਿ ਉਹਨਾਂ ਨੇ culture, ਉਹਨਾਂ ਨੇ ਇੱਦਾਂ ਦਾ ਵਾਤਾਵਰਣ ਸਿਰਜ ਦਿੱਤਾ, ਅਸੀਂ khalsa raj ਚਾਹੁੰਦੇ, ਚਾਹੁ ਇੱਦਾਂ ਕਹਿੰਦੇ ਨਾ ਜੀ ਆਪਾਂ ਚਾਹੁੰਦੇ ਆਪਾਂ ਹੈਗੇ ਆ ਉਹੀ ਪੁੱਠੇ ਕੰਮ ਕਰਨੇ। ਹੁਣ ਉਸ ਹਿਸਾਬ ਨਾਲ ਪੁੱਛ ਕੇ ਦੇਖੋ ਕਿ ਅਸੀਂ ਕਿਸ ਕੈਟਾਗਰੀ ਦੇ ਵਿੱਚ ਆਉਂਦੇ ਹੈਗੇ ਆ। ਅਸੀਂ ਤੇ ਆਉਂਦੇ ਹਾਂ, ਸਾਡੇ ਕੰਮਾਂ ਤੋਂ ਇਹ ਪਤਾ ਲੱਗਦਾ ਹੈਗਾ ਕਿ ਸਾਨੂੰ ਆਹ ਜਿਹੜੇ ਰਾਜ ਪ੍ਰਬੰਧ ਜਿਹਨਾਂ ਨੂੰ ਲੱਗਦਾ ਕਿ ਮਾੜੇ ਆ, ਸਾਨੂੰ ਖਰੇ ਕੰਮਾਂ ਦੇ ਹਿਸਾਬ ਨਾਲ ਉਹ ਲੱਗਦੇ ਆ ਫਿੱਟ, ਸਾਨੂੰ ਉਹੀ ਬਹਿੰਦੇ ਆ ਸਾਡੇ ਕੰਮਾਂ ਦੇ ਹਿਸਾਬ ਦੇ ਨਾਲ। ਚਾਹੁੰਦੇ ਅਸੀਂ ਕੁਝ ਹੋਰ ਆ, ਜਾਂ ਆਪਾਂ ਇਹਦਾ ਮਤਲਬ ਝੂਠ ਬੋਲਦੇ ਆ। ਜੇ ਆਪਾਂ ਸੱਚੀ ਚਾਹੁੰਦੇ ਆ ਵੀ ਗੁਰੂ ਆਸ਼ੇ ਦੇ ਮੁਤਾਬਕ ਰਾਜ ਭਾਗ ਸਿਰਜੇ ਜਾਣ, ਖਾਲਸੇ ਕੇ ਬੋਲਬਾਲੇ ਤੇ ਖਾਲਸੇ ਕੇ ਰਾਜ ਹੋਣ, ਫਿਰ ਆਪਾਂ ਗੁਰੂ ਆਸ਼ੇ ਦੇ ਮੁਤਾਬਕ ਆਪਦੇ ਕਾਰਜ ਕਿਉਂ ਨਹੀਂ ਕਰਦੇ ਭਲਾ? ਇਹ ਸਵਾਲ ਆਪਾਂ ਆਪਣੇ ਆਪ ਨੂੰ ਪੁੱਛ ਕੇ ਵੇਖ ਲਈਏ। ਇਹਦਾ ਮਤਲਬ ਇਹ ਹੋਇਆ ਕਿ ਅਸੀਂ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ, ਆਪਾਂ ਬਾਣੀ ਪੜ੍ਹਦੇ ਆ ਨਾ ਜੀ। ਇਹਦਾ ਮਤਲਬ ਚਾਹੁੰਦੇ ਅਸੀਂ ਕੁਝ ਹੋਰ ਆ, ਆਪਾਂ ਬਾਣੀ ਪੜ੍ਹਦੇ ਆ ਨਾ ਜੀ। ਫਰੀਦਾ ਲੋੜੈ ਦਾਖ ਬਿਜੌਰੀਆਂ, ਇੱਦਾਂ ਹੀ ਆ ਨਾ ਜੀ। ਲੋੜਾਂ ਦਾ ਭਾਵ ਕਿ ਚਾਹੁੰਨਾ, ਇੱਛਾ ਕਿਸੇ ਹੋਰ ਗੱਲ ਦੀ ਹੈ, ਲੋੜੈ ਦਾਖ ਬਿਜੌਰੀਆਂ, ਬਿਜੌਰ ਸ਼ਹਿਰ ਦੀਆਂ ਦਾਖਾਂ ਚਾਹੁੰਦਾ ਬੰਦਾ ਇੱਦਾਂ ਵੀ ਮੈਨੂੰ ਉਹ ਪ੍ਰਾਪਤ ਹੋਣ। ਪਰ ਕਿੱਕਰ ਬੀਜਿਆ ਜੱਟ, ਬੀਜ ਦਾ ਕਿੱਕਰਾਂ ਪਿਆ ਆ। ਕਿੱਕਰ ਨੂੰ ਕੀ ਲੱਗਦਾ ਭਲਾ? ਕਿੱਕਰ ਦਾ ਬੀਜ ਦੇਖਿਆ ਕਦੀ? ਕਿੱਕਰ ਦਾ ਬੀਜ ਨਾ ਬੜਾ ਮੁਲਾਇਮ ਜਿਹਾ ਹੁੰਦਾ, ਮੈਂ ਵੇਖਿਆ, ਤੁਸੀਂ ਕਦੇ ਨਿਗਾਹ ਮਾਰ ਕੇ ਵੇਖਿਓ, ਉਹਨੂੰ ਹੱਥ ਫੜ ਕੇ ਵੇਖੋ, ਬੜਾ ਮੁਲਾਇਮ। ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਉਸ ਬੀਜ ਨੂੰ ਧਰਤੀ ਦੇ ਵਿੱਚ ਬੀਜ ਦਈਏ, ਜਦੋਂ ਬੂਟਾ ਉੱਗਦਾ ਵੱਡਾ ਹੁੰਦਾ, ਫਿਰ ਕਿੱਕਰ ਦੇ ਬੂਟੇ ਨੂੰ ਕੀ ਲੱਗਦਾ ਭਲਾ?
ਐਡੇ ਐਡੀਆਂ ਲੰਬੀਆਂ ਸੂਲਾਂ ਲੱਗਦੀਆਂ ਉਹਨੂੰ, ਉਹਨੂੰ ਸੂਲਾਂ ਲੱਗਦੀਆਂ, ਚੁੱਭਦੀਆਂ, ਉਹ ਸਾਨੂੰ ਪਰੇਸ਼ਾਨ ਕਰਨ ਦਾ ਕਾਰਨ ਬਣਦੀਆਂ, ਪਰ ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ। ਹੁਣ ਸਾਨੂੰ ਗੁਰੂ ਸਾਹਿਬ ਜੀ ਨੇ ਬੜੀ ਵਾਰੀ ਸਾਨੂੰ gurbani ਵਿੱਚ ਇਹ ਸਾਰੀ ਗੱਲ ਸਮਝਾਈ ਹੋਈ ਹੈ, ਅੱਜ ਵੀ ਸਮਝਾਈ ਹੈ, ਰੋਜ਼ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ। ਆਨੰਦ ਕਾਰਜ ਦਾ ਪ੍ਰੋਗਰਾਮ ਅਸੀਂ ਘਰ ਕਰਨਾ ਹੁੰਦਾ ਜਦੋਂ, ਉਹ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਕਰਵਾਉਂਦੇ ਆ, ਸਹਿਜ ਪਾਠ ਕਰਵਾਉਂਦੇ ਆ, ਨਹੀਂ ਤਾਂ ਸੁਖਮਨੀ ਸਾਹਿਬ ਦਾ ਪਾਠ ਘੱਟੋ ਘੱਟ ਇੰਨਾ ਕੁ ਤਾਂ ਕੁਛ ਕਰਦੇ ਹੀ ਆ ਨਾ ਜੀ। ਗੁਰੂ ਸਾਹਿਬ ਜੀ ਸਾਨੂੰ gurbani ਵਿੱਚ ਸਾਰਾ ਕੁਝ ਹੀ ਸਮਝਾਉਂਦੇ ਆ, ਪਰ ਆਪਾਂ ਉਹਦੇ ਬਾਵਜੂਦ ਵੀ ਅਸੀਂ ਬੀਜਦੇ ਫਿਰ ਕਿੱਕਰ ਦੇ ਬੀਜ ਹਾਂ। ਇਹ ਵੇਖਣ ਨੂੰ ਸਵਾਦ, ਸਾਹਿਬਾਂ ਨੇ ਸਮਝਾਇਆ ਸੀਗਾ ਨਾ ਵੀ ਇਹ ਜਿਹੜੇ ਸਵਾਦ ਵੇਖਣ ਨੂੰ ਬਹੁਤ ਕੁਝ ਵਧੀਆ ਵਧੀਆ ਲੱਗਦੇ, ਰੰਗ ਤਮਾਸ਼ੇ ਜੋ ਕੁਝ ਵੀ ਹੈਗਾ, ਇਹ ਸਾਰਾ ਕੁਝ ਦੇਖਣ ਨੂੰ ਜਿੱਦਾਂ ਕਿੱਕਰ ਦਾ ਬੀਜ ਹੁੰਦਾ ਨਾ ਬੜਾ ਮੁਲਾਇਮ ਜਿਹਾ, ਉਹਨੂੰ ਐ ਹੱਥ ਫੜ ਕੇ ਦੇਖੋ ਬਹੁਤ ਸੋਹਣਾ ਲੱਗਦਾ ਹੈ ਕਰਨ ਨੂੰ। ਕਿੱਕਰ ਦੇ ਜਿਹੜੇ ਦਰਖਤ ਦੇ ਕੰਡੇ ਹੁੰਦੇ ਆ ਉਹਨਾਂ ਨੂੰ ਫੜ ਕੇ ਵੇਖੋ, ਉਹ ਚੁੱਭਦੇ ਆ, ਬੀਜ ਨਹੀਂ ਚੁੱਭਦਾ। ਇੱਦਾਂ ਹੀ ਇਹ ਜਿਹੜੇ ਰੰਗ ਤਮਾਸ਼ੇ ਯੇ ਵੋ ਫਲਾਨਾ ਢਮਕਾਨਾ, ਆਹ ਜਿਹੜਾ culture ਹੈਗਾ ਇਹ ਇੱਦਾਂ ਦੇ ਬੀਜ ਵਰਗਾ ਹੀ ਆ ਸਾਰਾ culture ਇਹ, ਜਿਹੜਾ ਵੇਖਣ ਨੂੰ ਬਹੁਤ ਸੋਹਣਾ ਲੱਗਦਾ, ਲੈ ਵੀ ਨਜ਼ਾਰਾ ਜਿਹਾ ਆ ਗਿਆ, ਆਨੰਦ ਆ ਗਿਆ, ਪਰ ਅੰਤ ਨੂੰ ਇਹ ਸਾਰਾ ਕੁਝ ਦੁਖਦਾਈ ਹੀ ਹੋ ਨਿਬੜਦਾ ਹੈ। ਕਿੰਨੀ ਵਾਰੀ ਸਾਡੇ ਸਾਹਮਣੇ ਇੱਦਾਂ ਦੀਆਂ ਉਦਾਹਰਣਾਂ ਆਉਂਦੀਆਂ ਨੇ ਔਰ ਸਾਡੇ ਵਰਗੇ ਇੱਥੇ ਇੱਦਾਂ ਟੌਂਕਦੇ ਰਹਿੰਦੇ ਆ। ਸਿਹਤ ਦੇ ਉੱਪਰ ਕਿਸੇ ਦੇ ਉੱਪਰ ਕੋਈ ਅਸਰ ਨਹੀਂ ਹੁੰਦਾ ਹੈਗਾ। ਆਸੇ-ਪਾਸੇ ਨਿਗਾਹ ਮਾਰ ਕੇ ਵੇਖੋ, ਕਹਿੰਦੇ ਕਹਾਉਂਦੇ ਬੰਦੇ ਆਪਣੇ ਆਪ ਨੂੰ ਅਸੀਂ ਜੀ ਆਹ ਫਲਾਨੀ ਕਿਸਮ ਦਾ ਪ੍ਰਬੰਧ ਚਾਹੁੰਦੇ ਹਾਂ, ਉਹਨਾਂ ਦੇ ਬੱਚੇ ਅਤੇ ਬੱਚੀਆਂ ਦੇ ਜਾਂ ਉਹਨਾਂ ਦੇ ਆਪਣੇ ਆਨੰਦ ਕਾਰਜ ਵੇਖੋ, ਟਾਵੇਂ ਵਿਰਲਿਆਂ ਨੂੰ ਛੱਡ ਕੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚਾਰ ਆਨੰਦ ਕਾਰਜ ਇੱਦਾਂ ਦੇ ਦੇਖਿਆ ਜੀ, ਚਾਰ ਜਿਹੜੇ ਗੁਰੂ ਦੀ ਹਜ਼ੂਰੀ ਵਿੱਚ ਹੋਏ ਔਰ ਬੜੇ ਵਧੀਆ ਗੁਰੂ ਆਸ਼ੇ ਦੇ ਮੁਤਾਬਕ ਹੋਏ। ਧੰਨ ਧੰਨ, ਅੰਦਰ ਐਨ ਰੂਹ ਖਿੜ ਜਾਂਦੀ ਹੈ ਜਦੋਂ ਆਪਾਂ ਇੱਦਾਂ ਦੇ ਸਮਾਗਮ ਅਟੈਂਡ ਕਰਦੇ ਹਾਂ। ਬਾਕੀ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਲੀਡਰ ਵੱਡੇ ਤੋਂ ਵੱਡੇ, ਕਿਸੇ ਦਾ ਨਾਮ ਨਹੀਂ ਲੈਣਾ, ਕਿਸੇ ਧਿਰ ਜਥੇਬੰਦੀ ਦਾ ਨਾਂ ਨਹੀਂ ਲੈਣਾ, ਤੁਸੀਂ ਆਪ ਆਪਾਂ ਸਾਰੇ ਜਣੇ ਸਮਝਦੇ ਹੈਗੇ ਆ। ਸੋ ਇੱਦਾਂ ਦੇ ਸਾਡੇ ਹਾਲਾਤ ਬਣ ਗਏ। ਬਸ ਮੈਂ ਇਹੀ ਗੱਲਾਂ ਕਰਨੀਆਂ ਸੀਗੀਆਂ। ਖਬਰ ਤੇ ਤੁਸੀਂ ਕੱਲ੍ਹ ਤੋਂ ਲੈ ਕੇ ਹੁਣ ਤੱਕ ਬਥੇਰੀ ਸੁਣ ਲਈ ਹੈ, ਕਈਆਂ ਨੇ ਇਸ ਫੋਟੋ ਨੂੰ ਸ਼ੇਅਰ ਵੀ ਕਰ ਦਿੱਤਾ ਹੈਗਾ, ਪਰ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ ਨੌਜਵਾਨ ਹੈਗਾ ਨਾ ਜੀ, ਇਸ ਨੌਜਵਾਨ ਦਾ ਕਾਤਲ ਹੈ ਉਹ culture ਜਿਹੜਾ culture ਸਾਡਾ ਨਹੀਂ ਹੈ। ਫੈਸਲਾ ਅਸੀਂ ਕਰਨਾ, ਆਨੰਦ ਕਾਰਜ ਆਪਾਂ ਇੱਦਾਂ ਹੀ ਕਰਨੇ ਤੇ ਕਰਵਾਉਣੇ ਆ ਜਾਂ ਦੇਖਣੇ ਅਟੈਂਡ ਕਰਨੇ ਆ, ਜਾਂ ਆਪਾਂ ਗੁਰੂ ਆਸ਼ੇ ਦੇ ਮੁਤਾਬਕ ਆਪਣੇ ਟੱਬਰਾਂ ਦੇ ਵਿੱਚ ਆਨੰਦ ਕਾਰਜ ਕਰਨੇ ਆ ਤੇ ਆਪਾਂ ਗੁਰੂ ਕੀਆਂ ਖੁਸ਼ੀਆਂ ਲੈਣੀਆਂ। ਜਿੱਥੇ ਆ ਲੁੱਚ ਪੋਹ ਚੱਲਦਾ ਹੈਗਾ ਉੱਥੇ ਆਪਾਂ ਨਹੀਂ ਜਾਣਾ। ਇਹ ਫੈਸਲਾ ਮਨੁੱਖ ਨੇ ਆਪ ਕਰਨਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਧੀ ਨੂੰ, ਬੱਚੇ ਨੂੰ, ਛੋਟੇ ਜਿਹੇ ਨੂੰ ਇਹਦਾ ਕੁੱਛੜ ਚੁੱਕ ਕੇ ਮਾਂ ਨੇ ਜੇ ਡੀਜਿਆਂ ਤੇ ਜਾ ਕੇ ਨੱਚਣਾ, ਫਿਰ ਉਹੀ ਗੱਲ ਆ ਗਈ ਨਾ, ਫਰੀਦਾ ਲੋੜਾਂ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਫਿਰ ਕੀ ਬਣੂ ਧੀ ਭਲਾ, ਡਾਂਸਰ ਬਣਾਉਣੀ ਉਹ ਆਪਣੀ ਧੀ ਆਪਾਂ। ਸੋ ਦੱਸਿਓ ਜੀ ਇਮਾਨਦਾਰੀ ਦੇ ਨਾਲ, ਇਹ ਆਪਦੇ ਧੀਆਂ ਪੁੱਤਾਂ ਨੂੰ ਡਾਂਸਰਾਂ ਬਣਾਉਣਾ ਆਪਾਂ?
ਨਹੀਂ, ਆਪਾਂ ਕਹਿੰਦੇ ਯਾਰ ਆਪਾਂ punjab ਦੀ ਮਿੱਟੀ ਦੇ ਜੰਮਪਲ, ਅਸੀਂ ਸਾਡੇ ਬੱਚੇ ਸੂਰਬੀਰ ਬਹਾਦਰ ਯੋਧੇ ਹੋਵਣ, ਫਿਰ ਕਿੱਦਾਂ ਹੋਵਣਗੇ ਭਲਾ? ਬੱਚੇ ਗੱਤ ਗੱਤਕੇ ਦੀਆਂ ਕਲਾਸਾਂ ਅਟੈਂਡ ਹੋਣ ਬੱਚਿਆਂ ਦੀਆਂ, ਬੱਚੇ ਉੱਥੇ ਜਾ ਕੇ ਉਹ ਸਿੱਖਿਆ ਪ੍ਰਾਪਤ ਕਰਨ, ਬੱਚੇ ਹੋਰ ਖੇਡਾਂ ਖੇਡਣ, ਬੱਚੇ ਸਰੀਰਕ ਤੌਰ ਦੇ ਉੱਪਰ ਆਪਣੇ ਆਪ ਨੂੰ ਮਜ਼ਬੂਤ। ਅਸੀਂ ਬੱਚਿਆਂ ਨੂੰ ਉੱਥੇ ਭੇਜਣਾ ਜਿੱਥੇ ਚੰਗੀ ਸੰਗਤ ਵਿੱਚ, ਸੰਗਤ ਹਰ ਪ੍ਰਭ ਵਸੈ ਜੀਉ, ਜਿੱਥੇ ਅਸੀਂ ਉੱਦਾਂ ਦੀ ਸੰਗਤ ਵਿੱਚ ਆਪ ਜਾਣਾ, ਬੱਚਿਆਂ ਨੂੰ ਲੈ ਕੇ ਜਾਣਾ ਨਾਲ। ਦੇਖੋ, ਸਾਡੇ 'ਚ ਬੜੀਆਂ ਕਮਜ਼ੋਰੀਆਂ ਕਮੀਆਂ ਹੁੰਦੀਆਂ ਨੇ, ਪਰ ਬਾਵਜੂਦ ਇਹਦੇ ਕਿ ਆਪਾਂ ਆਪਣੇ ਬੱਚਿਆਂ ਦਾ ਭਲਾ ਵੀ ਨਹੀਂ ਸੋਚਦੇ ਹੈਗੇ, ਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਤਾਂ ਜਿਵੇਂ ਦੇ ਹੈਗੇ ਹੈਗੇ ਆ, ਚੱਲ ਬੱਚਿਆਂ ਨੂੰ ਹੀ ਅਕਲ ਦੇ ਦਈਏ, ਆਪਾਂ ਬੱਚਿਆਂ ਨੂੰ ਖਰੀਆਂ ਥਾਵਾਂ ਦੇ ਉੱਪਰ ਲੈ ਕੇ ਜਾਈਏ। ਪਰ ਨਹੀਂ, ਅਸੀਂ ਬੱਚਿਆਂ ਨੂੰ ਵੀ ਉੱਥੇ ਲੈ ਕੇ ਜਾਂਦੇ ਹਾਂ। ਗਲਤੀ ਸਾਡੀ ਹੈ ਜਿੱਥੇ ਆਪਣੀ ਗਲਤੀ ਨੂੰ ਆਪਾਂ ਜ਼ਰੂਰ ਸਵੀਕਾਰ ਕਰ ਲਈਏ। ਰਾਜ ਭਾਗ ਜੇ ਕਹਾਂਗੇ ਨਾ ਕਿ ਰਾਜ ਭਾਗ ਜਦੋਂ ਆਪਣੇ ਹੋਣਗੇ ਤਾਂ ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਰਾਜ ਭਾਗ ਹੋਣੇ ਚਾਹੀਦੇ ਆ। ਰੋਜ਼ਾਨਾ ਹੀ ਠੋਕ ਵਜਾ ਕੇ ਗੱਲ ਕਰਦੇ ਆ ਕਿ ਖਾਲਸੇ ਕੇ ਰਾਜ ਇੱਥੇ ਹੁੰਦੇ ਹੀ ਹੋਣ। ਆਪਾਂ ਰੋਜ਼ ਇੱਥੇ ਬਹਿ ਕੇ ਠੋਕ ਵਜਾ ਕੇ ਗੱਲ ਕਰਦੇ ਆ, ਪਰ ਜੇ ਨਹੀਂ ਹੋਣਗੇ ਜਿੰਨਾ ਸਮਾਂ, ਓਨਾ ਸਮਾਂ ਫਿਰ ਕੀ ਆਪਾਂ ਐਦਾਂ ਹੀ ਕਰਨੀ ਆ? ਟੱਕਿਆ ਭਲਾ ਆਪਾਂ ਉਹ ਤੋਂ ਪਹਿਲਾਂ ਪਹਿਲਾਂ ਜੇ ਸੰਸਾਰ ਤੋਂ ਰੁਖਸਤ ਹੋ ਗਏ ਫਿਰ ਰਾਜ ਆਉਂਦੇ ਆ, ਰਾਜ ਚੱਲ ਜਾਂਦੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ ਆਇਆ, ਸੱਤ ਵਰੇ ਰਹਿੰਦਾ, ਫਿਰ ਕੋਈ ਹੋਰ ਆ ਗਿਆ ਇਸ ਧਰਤੀ ਦੇ ਉੱਪਰ ਕਾਬਜ਼ ਹੋ ਗਿਆ। ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕੀਤਾ, ਸਮੇਂ ਬਦਲ ਗਏ, ਹਾਲਾਤ ਬਦਲੇ, ਕੋਈ ਹੋਰ ਆ ਗਿਆ ਇਸ ਧਰਤੀ ਦੇ ਉੱਪਰ। ਪਰ ਜਿਹੜੇ ਗੁਰੂ ਕੇ ਸਿੱਖ ਪਰਿਵਾਰ, ਸਿੱਖ ਗੁਰੂ ਕੇ ਸਿੰਘ, ਜਿਹੜੇ ਗੁਰੂ ਆਸ਼ੇ ਦੇ ਮੁਤਾਬਕ ਜ਼ਿੰਦਗੀ ਜਿਉਣਾ ਜਾਣਦੇ ਆ, ਜਿਹੜੇ ਟੁੱਚਰਾਂ ਨਹੀਂ ਡਾਉਂਦੇ ਵੀ ਨਹੀਂ ਨਹੀਂ ਐ ਹੋ ਜੂਗੀ ਫਿਰ ਅਸੀਂ ਐ ਹੋ ਜਾਂਗੇ। ਅਰੇ ਐਦਾਂ ਕਿੱਦਾਂ? ਇਹਦਾ ਮਤਲਬ ਜਦੋਂ ਪਲਟੇ ਵੱਜ ਜਾਂਦੇ ਆ ਉਦੋਂ ਫਿਰ ਜਿੱਦਾਂ ਦੇ ਮਰਜ਼ੀ ਹੋ ਜਾਓ ਐਦਾਂ, ਜਾਂ ਫਿਰ ਆਪਾਂ ਹੁਣ ਮੈਂ ਲਫ਼ਜ਼ ਇਦਾਂ ਦੇ ਬੋਲੂੰਗਾ, ਜਾਂ ਇਹਦਾ ਮਤਲਬ ਆਪਾਂ ਜੁੱਤੀਆਂ ਤੇ ਲੱਗੇ ਹਾਂ ਆਪਾਂ ਵੀ ਜਦੋਂ ਰਾਜ ਪ੍ਰਬੰਧ ਵਧੀਆ ਹੋ ਜਾਣ, ਜਦੋਂ ਸਾਡੇ ਸਾਨੂੰ ਹੋਵੇ ਇਸ ਗੱਲ ਦਾ ਕੋਈ ਡਰ ਭੈ, ਅਸੀਂ ਡਰ ਭੈ ਦੇ ਨਾਲ ਸਿੱਖੀ ਦੇ ਵਿੱਚ ਰਹਿਣਾ ਹੁੰਦਾ ਆ, ਅਸੀਂ ਡਰ ਭੈ ਦੇ ਨਾਲ ਆ ਪੁੱਠੇ ਕੰਮਾਂ ਤੋਂ ਤੋਂ ਆਪਣੇ ਆਪ ਨੂੰ ਰੋਕਣਾ ਹੁੰਦਾ ਆ, ਜਾਂ ਆਪਾਂ ਗੁਰੂ ਦਾ ਕਿਹਾ ਮੰਨ ਕੇ ਰੁਕਣਾ ਹੈਗਾ। ਫੈਸਲਾ ਆਪਾਂ ਕਰਨਾ ਆ। ਸੋ ਆਓ ਆਪਾਂ ਫੈਸਲਾ ਕਰੀਏ, ਅੱਗੇ ਤੋਂ ਕੋਈ ਇਸ ਤਰੀਕੇ ਦੇ ਨਾਲ ਕਿਸੇ ਦਾ ਪੁੱਤ ਇਸ ਸੱਭਿਆਚਾਰ ਜਿਹੜਾ ਸਾਡਾ ਨਹੀਂ ਹੈ, ਇਸ ਸੱਭਿਆਚਾਰ ਦੀ ਬਦੌਲਤ ਸਾਡਾ ਪੁੱਤ ਮਰੇ ਕੋਈ, ਸਾਡੀ ਧੀ, ਇੱਦਾਂ ਦਾ ਕੋਈ ਕੰਮ ਨਾ ਹੋਵੇ। ਉਹ ਤੋਂ ਪਹਿਲਾਂ ਪਹਿਲਾਂ ਆਓ ਤਹੱਈਆ ਕਰੀਏ ਕਿ ਇਹ ਸਾਡਾ culture ਨਹੀਂ ਹੈ। ਇਹ culture ਜਿਹੜਾ ਕਾਤਲ ਬਣਿਆ ਇਸ ਨੌਜਵਾਨ ਦਾ, ਇਸ ਤੋਂ ਆਪਾਂ ਖਹਿੜਾ ਛੁਡਵਾਵਾਂਗੇ। ਜਿਹੜਾ ਇਨਸਾਨ ਚਾਹੁੰਦਾ ਹੈਗਾ ਕਿ ਆਪਾਂ ਇਸ ਕਾਤਲ culture ਤੋਂ ਖਹਿੜਾ ਛੁਡਵਾਵਾਂਗੇ, ਜਦ ਤਿਆਰ ਹੋ ਆਪਾਂ, ਉਹ ਥੱਲੇ ਕਮੈਂਟ ਕਰਕੇ ਦੱਸਿਓ ਕਿ ਆਪਾਂ ਆਪਣੇ ਜਾਂ ਆਪਣੇ ਅਗਾਂਹ ਬੱਚਿਆਂ ਦੇ ਆਨੰਦ ਕਾਰਜ ਇਸ ਤਰੀਕੇ ਦੇ ਨਾਲ ਨਹੀਂ ਕਰਾਂਗੇ, ਗੁਰੂ ਆਸ਼ੇ ਮੁਤਾਬਕ ਕਰਾਂਗੇ। ਪੜ੍ਹ ਲਓ, sikh rehat maryada ਲਿਖਿਆ ਹੋਇਆ ਸਾਰਾ ਕੁਝ ਉੱਥੇ ਵੀ ਆਨੰਦ ਕਾਰਜ ਦਾ ਆਨੰਦ ਕਾਰਜ ਦਾ ਵਿਧੀ ਵਿਧਾਨ ਕੀ ਹੈਗਾ, ਕਿੱਦਾਂ ਹੋਣੇ ਹੁੰਦੇ ਆ, ਪੜ੍ਹ ਲਓ ਉੱਥੇ। ਇੱਕ ਗੱਲ ਤੇ ਦੂਜੀ ਗੱਲ, ਜਦੋਂ ਸਾਨੂੰ ਕਿਸੇ ਦੇ ਆਨੰਦ ਕਾਰਜ ਅਟੈਂਡ ਕਰਨ ਦਾ ਮੌਕਾ ਸਬੱਬ ਬਣੂਗਾ, ਜਿੱਥੇ ਆ ਸਾਰਾ ਲੁੱਚ ਪਹੁ ਚੱਲੂਗਾ, ਅਸੀਂ dj, ਅਸੀਂ ਜਾਗੋ ਤੇ ਨਹੀਂ ਜਾਣਾ। ਜਿੱਥੇ ਆਨੰਦ ਕਾਰਜ ਹੁੰਦੇ ਨੇ ਗੁਰਦੁਆਰਾ ਸਾਹਿਬ, ਅਸੀਂ ਉੱਥੇ ਹੀ ਜਾਵਾਂਗੇ। ਅਗਰ ਉਹਨੂੰ ਕਹਾਂਗੇ ਭਾਈ ਆਨੰਦ ਕਾਰਜ ਤੇ ਸੱਦਿਆ ਸੀ ਸਾਨੂੰ, ਅਸੀਂ ਆਨੰਦ ਕਾਰਜ ਤੇ ਆ ਗਏ ਹਾਂ ਤੇ ਬਸ ਸਾਨੂੰ ਛੁੱਟੀਆਂ ਬਖਸ਼ੋ ਜੀ, ਅਸੀਂ ਲੁੱਚ ਪਾਉ ਦੇ ਵਿੱਚ ਸ਼ਮੂਲੀਅਤ ਨਹੀਂ ਕਰਨੀ, ਕਹਿ ਕੇ ਆਓ ਅਗਲੇ ਨੂੰ।
ਪਿਆਰ ਨਾਲ ਕਹਿਓ, ਤਰੀਕੇ ਨਾਲ ਕਹਿਓ, ਸਮਝਾਓ ਇੱਕ ਦੂਜੇ ਨੂੰ ਕਲਾ ਵਿੱਚ ਲੈ ਕੇ। ਇੱਦਾਂ ਦੀ ਮੈਂ ਉਮੀਦ ਕਰਦਾ ਜੇ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਹੋਣ, ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋ। ਦੇਖੋ ਸਰਕਾਰਾਂ, ਜੇ ਲੱਗਦਾ ਨਾ ਵੀ ਸਰਕਾਰਾਂ ਨੇ ਐ ਕੀਤਾ ਜੀ, ਉਹਨਾਂ ਨੇ ਇਹ ਸਾਰਾ ਕੁਝ, ਉਹਨਾਂ ਨੂੰ ਬਹਾਦਰ ਬਣ ਕੇ ਵਿਖਾਓ ਸਰਕਾਰਾਂ ਨੂੰ। ਉਹਨਾਂ ਨੂੰ ਕਹੋ ਕਿ ਨਹੀਂ, ਜੇ ਲੱਗਦਾ ਸਾਨੂੰ ਪਈ ਉਹਨਾਂ ਨੇ ਸਾਰਾ ਕੁਝ ਤੁਹਾਡੇ ਆਸੇ-ਪਾਸੇ ਦਾ ਵਾਤਾਵਰਨ ਐਵੇਂ ਦਾ ਸਿਰਜ ਦਿੱਤਾ, ਜੇ ਲੱਗਦਾ ਉਹਨਾਂ ਨੂੰ ਬਹਾਦਰ ਬਣ ਕੇ ਵਿਖਾਈਏ ਆਪਾਂ। ਗੁਰੂ ਸਾਹਿਬ ਜੀ ਸਾਨੂੰ ਬਹਾਦਰ ਬਣਾਉਂਦੇ ਆ, ਸਾਡਾ ਇਤਿਹਾਸ ਸਾਡੇ ਪਿੱਠ ਦੇ ਉੱਪਰ ਖਲੋਤਾ, ਸਾਡੀ ਅਗਵਾਈ ਕਰਦਾ, ਉਹ ਇਤਿਹਾਸ ਸਾਨੂੰ ਬਹਾਦਰ ਬਣਾਉਂਦਾ ਆ। ਅਸੀਂ ਬਹਾਦਰ ਬਣ ਕੇ ਵਿਖਾਈਏ, ਅਸੀਂ ਉਹਨਾਂ ਨੂੰ ਦੱਸੀਏ, ਅਸੀਂ ਬੁਥਾੜ ਭੰਨ ਦਈਏ ਉਹਨਾਂ ਦੇ ਕਿ ਤੁਸੀਂ ਸਾਨੂੰ ਇਸ ਅਸ਼ਲੀਲਤਾ, ਇਸ ਲੁੱਚ ਪੋਹ ਵਾਲੇ ਜਾਲ ਦੇ ਵਿੱਚ ਫਸਾਉਣਾ ਚਾਹੁੰਦੇ ਹੋ, ਅਸੀਂ ਨਹੀਂ ਫਸਾਂਗੇ। ਦਿਓ ਸਬੂਤ, ਸਬੂਤ ਆਪਾਂ ਦੇਣਾ ਆਪਣੀ ਜ਼ਿੰਦਗੀ ਉਸ ਤਰੀਕੇ ਦੇ ਨਾਲ, ਭਾਵ ਕਿ ਗੁਰੂ ਆਸ਼ੇ ਦੇ ਮੁਤਾਬਕ ਜੀਉ ਕੇ। ਫੈਸਲਾ ਆਪਾਂ ਕਰਨਾ ਕਿ ਆਪਾਂ ਉਹਨਾਂ ਨੂੰ ਇਸ ਗੱਲ ਦਾ ਸਬੂਤ ਦੇਣਾ ਜਾਂ ਅਸੀਂ ਉਹਦੇ ਵਿੱਚ ਖਚਤ ਹੋਣਾ ਆ। ਬਹੁਤ ਬਹੁਤ ਧੰਨਵਾਦ।